الله أكبر. الله أكبر. سمع الله لمن حمده. الله أكبر. الله أكبر. الله أكبر. الله أكبر. الحمد لله رب العالمين. الرحمن الرحيم.
Welfare council registered. ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਈਦ ਉਲ ਅਜ਼ਹਾ ਦੇ ਮੌਕੇ ਤੇ ਸ਼ੁਭ ਮੁਬਾਰਕਬਾਦ, ਸਮੂਹ ਭਾਈਚਾਰੇ ਨੂੰ ਲੱਖ ਲੱਖ ਮੁਬਾਰਕਬਾਦ ਪੇਸ਼ ਕਰਦਾ ਹਾਂ ਅਤੇ ਕਾਮਨਾ ਕਰਦਾ ਹਾਂ ਅਤੇ ਅੱਲਾ ਅੱਗੇ ਫਰਿਆਦ ਹੈ ਕਿ ਸਾਡਾ ਦੇਸ਼ ਜੇ ਰੰਗਲਾ ਜੋ ਪੰਜਾਬ ਹੈ, ਇਸ ਦੇ ਨਾਲ ਨਾਲ ਪੂਰਾ ਦੇਸ਼ ਵੀ ਖੁਸ਼ਹਾਲ, ਉਹਦੇ ਲਈ ਦੁਆਵਾਂ ਦਿਨ ਰਾਤ ਕਰੀਦੀਆਂ ਨੇ ਵੀ ਅੱਲਾਹ ਪਾਕ ਇਹਨਾਂ ਨੂੰ ਤਰੱਕੀਆਂ ਅਤਾ ਫਰਮਾਵੇ ਔਰ ਦੇਸ਼ ਸਾਡਾ ਖੁਸ਼ਹਾਲ ਰਹੇ ਅਤੇ ਸਮੂਹ ਭਾਈਚਾਰਾ ਆਪਸ ਵਿੱਚ ਮਿਲ ਜੁਲ ਕੇ ਰਹੇ। ਇਸ ਲਈ ਮੈਂ ਈਦ ਦੇ ਸ਼ੁਭ ਮੌਕੇ ਤੇ ਸਮੂਹ ਭਾਈਚਾਰੇ ਨੂੰ ਲੱਖ ਲੱਖ ਮੁਬਾਰਕਬਾਦ ਪੇਸ਼ ਕਰਦਾ ਹਾਂ।
ਪਿਛਲੇ ਦਿਨ ਜਦੋਂ
ਇਹ ਅਸਲ ਵਿੱਚ ਜੋ ਪਾਕਿਸਤਾਨ ਦੀਆਂ ਕਮਜ਼ੋਰੀਆਂ ਨੇ, ਉਹਨਾਂ ਨੂੰ ਛੁਪਾਉਣ ਵਾਸਤੇ ਉਹ ਹਿੰਦੁਸਤਾਨ ਦੇ ਅੰਦਰ ਗੁੰਡਾਗਰਦੀ ਕਰਵਾਉਂਦੇ ਨੇ, ਜਿਹਦੇ ਨਾਲ ਪੂਰਾ ਸਮੁੱਚਾ ਮੁਸਲਮ ਭਾਈਚਾਰੇ ਦੇ ਮਾਣ ਇੱਜ਼ਤ ਤੇ ਠੇਸ ਪਹੁੰਚਦੀ ਹੈ। ਅਸੀਂ ਤਾਂ ਬਸ ਇਹੀ ਦੁਆ ਕਰਦੇ ਹਾਂ ਵੀ ਅੱਲਾਹ ਪਾਕ ਇਹਨਾਂ ਨੂੰ ਸੁਮੱਤ ਬਖਸ਼ੇ ਅਤੇ ਸਿੱਧੇ ਰਸਤੇ ਤੇ ਉਸ ਮਾਲਕ ਨੂੰ ਮੰਨਣ ਵਾਲੇ ਅਤੇ ਉਹਦੇ ਭਾਣੇ ਨੂੰ ਮੰਨਣ ਵਾਲੇ ਬਣਾਵੇ। ਇਹੋ ਜਿਹੀਆਂ ਹਰਕਤਾਂ ਤੋਂ ਉਹਨਾਂ ਨੂੰ ਬਾਜ਼ ਰਹਿਣਾ ਚਾਹੀਦਾ।
سمع الله لمن حمده. الله أكبر. الله أكبر. الله أكبر.
الله أكبر.
ਬੜਾ ਵਧੀਆ ਅੱਜ ਮਨਾਇਆ ਗਿਆ ਸਾਡਾ ਈਦ ਦਾ, ਬਕਰੀਦ ਦਾ ਤਿਉਹਾਰ ਹੈ ਜਿਹੜਾ। ਸਾਰੇ ਭਾਈਚਾਰੇ ਨੇ, ਮੁਸਲਿਮ ਭਾਈਚਾਰੇ ਨੇ ਇੱਕ ਹੋ ਕੇ ਨਮਾਜ਼ ਅਦਾ ਕਰੀ ਹੈ ਔਰ ਅੱਲਾ ਅੱਗੋਂ ਦੁਆ ਕਰੀ ਹੈ ਵੀ ਸਲਾਮਤੀ ਦੀ ਸਾਰਿਆਂ ਵਾਸਤੇ, ਇੱਕ ਹੋ ਕੇ ਰਹਿਣ ਬੰਦੇ ਸਾਰਾ, ਇੱਕ ਦੂਜੇ ਦਾ ਭਾਈਚਾਰਾ ਇੱਕ ਦੂਜੇ ਨਾਲ ਮਿਲ ਜੁਲ ਕੇ ਰਹੇ।
ਆਪਸੀ ਭਾਈਚਾਰੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੋ ਤਰੇੜਾਂ ਪਾਉਂਦੇ ਹੈਗੇ?
ਆਪਸੀ ਭਾਈਚਾਰੇ ਨੂੰ ਦੇਖੋ, ਤਰੇੜਾਂ ਵਾਲੀ ਗੱਲ ਹੈ ਜਿਹੜੀ, ਸਿਰਫ ਇੱਕ ਇਹ ਸਾਡੀ ਈਦਗਾਹ ਹੈ ਜਿਹਦੇ ਵਿੱਚ ਇੱਕ ਸਿਸਟਮ ਚੱਲ ਰਿਹਾ ਵੀ ਪਹਿਲਾਂ ਇੱਕ ਪੰਦਰਾਂ ਸਾਲ ਤੋਂ ਜਾਂ ਵੀਹ ਸਾਲ ਤੋਂ ਇੱਕ ਐਸੋਸੀਏਸ਼ਨ ਜਾਂ ਇੱਕ ਕਮੇਟੀ ਚੱਲ ਰਹੀ ਸੀਗੀ। ਉਸ ਤੋਂ ਬਾਅਦ ਇੱਕ ਸਾਲ ਤੋਂ ਜਿਹੜੇ ਕੁਝ ਹੋਰ ਸਾਡੇ ਮੈਂਬਰ ਸੀਗੇ, ਉਹਨਾਂ ਨੇ ਚਾਰਜ ਸੰਭਾਲਿਆ ਸੀਗਾ ਤੇ ਉਹਨਾਂ ਨੇ ਇਹ ਚੀਜ਼ ਕਰਕੇ ਦਿਖਾਈ ਉਰੇ ਵੀ ਸਾਡੇ ਲਵੇ ਫੰਡਸ ਵੀ ਆਉਂਦੇ ਨੇ ਤੇ ਕੰਮ ਵੀ ਕਰੇ ਉਹਨਾਂ ਨੇ। ਉਹਦੇ ਵਿੱਚ ਕੁਛ ਮੈਂਬਰ, ਜਿਵੇਂ ਸਾਡੀਆਂ ਦੋ ਫਸਲਾਂ ਆਉਂਦੀਆਂ ਨੇ ਹਾੜੀ ਸਾਉਣੀ ਦੀ, ਇੱਥੇ ਤਕਰੀਬਨ ਕਿੰਨੇ ਵਿੱਘੇ ਜਗ੍ਹਾ ਹੈ?
ਪੰਜਾਹ ਵਿਘੇ।
ਪੰਜ ਸਤਵੰਜਾ ਵਿੱਘੇ ਜਗ੍ਹਾ ਹੈ। ਸਤਵੰਜਾ ਵਿੱਘੇ ਦੇ ਵਿੱਚ ਠੇਕੇ ਤੇ ਜਿਹੜੀ ਆ ਉਹ ਖੇਤੀ ਕਰੀ ਜਾਂਦੀ ਆ। ਉਹਦਾ ਜਿਹੜਾ ਠੇਕਾ ਹੈ ਉਹ ਈਦਗਾਹ ਕਮੇਟੀ ਨੂੰ ਆਉਂਦਾ ਹੈ। ਉਹਦੇ ਵਿੱਚੋਂ ਕੀ ਹੈ, ਇੱਕ ਕੁਛ ਕੁ ਇਸ ਤਰ੍ਹਾਂ ਹੁੰਦਾ ਜਿਵੇਂ ਅਸੀਂ ਇੱਕ ਸਾਲ ਤੋਂ ਅਸੀਂ ਦੇਖਦੇ ਆ ਰਹੇ ਹਾਂ ਵੀ ਜਿਹੜਾ ਪੰਦਰਾਂ ਕੁ ਲੱਖ ਰੁਪਏ ਦਾ ਸਾਡੇ ਲਈ ਇਨਕਮ ਹੁੰਦੀ ਆ, ਉਹ ਪੰਦਰਾਂ ਲੱਖ ਰੁਪਈਆ ਜਮ੍ਹਾਂ ਹੁੰਦਾ। ਦੂਸਰੇ ਪਾਸੇ ਕੁਛ ਫੜਾਂ ਦਾ ਕਿਰਾਇਆ ਆਉਂਦਾ ਹੈ। ਫੜਾਂ ਤੋਂ ਇਲਾਵਾ ਇਹ ਜਿਹੜੇ ਖ- ਉਹ ਨੇ ਸਾਡੇ ਲਈ ਆਮਦਨ ਹੈ।
السلام عليكم ورحمة
ਅੱਜ ਈਦ ਦਾ ਦਿਨ ਹੈ, ਬਕਰਾ ਈਦ, ਬੜਾ ਖੁਸ਼ੀਆਂ ਦਾ ਤਿਉਹਾਰ ਹੈ। ਬੜਾ ਸਾਰਾ ਧੁੰਮ ਧੁਮਾ ਕੇ, ਸਾਰਾ ਖੁਸ਼ੀਆਂ ਭਰਿਆ ਸਾਰਿਆਂ ਨੇ ਈਦਗਾਹ ਨਾਭਾ ਦੇ ਵਿੱਚ ਬਕਰਾ ਈਦ ਦੀ ਨਮਾਜ਼ ਅਦਾ ਕੀਤੀ। ਇਹਦੇ ਵਿੱਚ ਕੋਈ ਕਿਸੇ ਗੱਲਾਂ ਦਾ ਲੋਕਾਂ ਦੇ ਆਪਸ ਦੇ ਵਿੱਚ, ਕਮੇਟੀ ਵਾਲਿਆਂ ਦਾ ਆਪਸ 'ਚ ਕੋਈ ਮਨਮੁਟਾਵ ਹੈਗਾ, ਕੋਈ ਗੱਲ ਨਹੀਂ, ਇਨਸ਼ਾਅੱਲਾ ਉਹ ਵੀ ਬੈਠ ਕੇ ਅਸੀਂ, ਅਗਰ ਕੋਈ ਬੰਦਾ ਬੈਠ ਕੇ ਸੋਲਵ ਕਰਨਾ ਚਾਹੁੰਦਾ ਹੈ ਤਾਂ ਅਸੀਂ ਵੀ ਸੋਲਵ ਕਰਨ ਨੂੰ ਤਿਆਰ ਹਾਂ। ਲੜਾਈਆਂ ਝਗੜਿਆਂ ਦੇ ਵਿੱਚ, ਕੇਸਾਂ ਦੇ ਵਿੱਚ ਕੁਝ ਨਹੀਂ ਪਿਆ। ਹਾਲੇ ਕੋਈ ਐਡੀ ਕੋਈ ਖਾਸ ਗੱਲ ਵਿਗੜੀ ਨਹੀਂ ਹੈਗੀ, ਇਹ ਹਾਲੇ ਵੀ ਸੋਲਵ ਹੋ ਸਕਦਾ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਦੋਹਾਂ ਧਿਰਾਂ ਨੂੰ ਮੇਰੀ ਬੇਨਤੀ ਹੈ ਵੀ ਬੈਠ ਕੇ ਤੁਸੀਂ ਆਪਣਾ ਮਨ ਮੁਟਾਵ ਦੂਰ ਕਰ ਲਓ।
ਸਮੁੱਚੇ ਭਾਈਚਾਰੇ ਤੋਂ ਕੀ ਮੈਸੇਜ ਹੈ?
ਸਮੁੱਚੇ ਭਾਈਚਾਰੇ ਨੂੰ ਇਹੀ ਮੈਸੇਜ ਹੈ ਜੀ, ਕੋਈ ਮਿਲ ਜੁਲ ਕੇ ਰਹੋ ਤੁਸੀਂ, ਕਿਸੇ ਨਾਲ ਕੋਈ ਝਗੜਾ ਨਾ ਕਰੋ, ਕੋਈ ਕਿਸੇ ਨਾਲ ਹੁੱਲੜਬਾਜ਼ੀ ਨਾ ਕਰੋ। ਔਰ ਈਦਗਾਹ ਅੱਲਾ ਦਾ ਘਰ ਹੈ, ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬੰਦਾ ਆ ਕੇ ਵਧੀਕੀ ਕਰੇ, ਉਹ ਬਰਦਾਸ਼ਤ ਵੀ ਨਹੀਂ ਕੀਤੀ ਜਾਊਗੀ।